ਹਾਂਜੀ ਦੋਸਤੋ, ਸੋਸ਼ਲ ਮੀਡੀਆ ਤੇ ਇੱਕ ਨਿੱਕੇ ਜਿਹੇ ਸਰਦਾਰ ਮੁੰਡੇ ਦੀ ਵੀਡੀਓ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ। ਇਸ ਮੁੰਡੇ ਨੂੰ ਬੁਖਾਰ ਹੋਣ ਤੇ ਇਸ ਦੀ ਮਾਂ ਪਿੰਡ ਦੇ ਹੀ ਇੱਕ ਡਾਕਟਰ ਕੋਲ ਲੈ ਆਉਂਦੀ ਹੈ ਤੇ ਫਿਰ ਜਿਵੇਂ ਹੀ ਡਾਕਟਰ ਸਿਰਿੰਜ ਵਿੱਚ ਦਵਾਈ ਭਰ ਕੇ ਇਸ ਮੁੰਡੇ ਨੂੰ ਟੀਕਾ ਲਗਾਉਣ ਲੱਗਦਾ ਹੈ ਤਾਂ ਇਹ ਮੁੰਡਾ ਡਾਕਟਰ ਨੂੰ ਵੇਖੋ ਅੱਗੋਂ ਕੀ ਕਹਿੰਦਾ ਹੈ। ਮਾਂ ਬਥੇਰਾ ਰੋਕਦੀ ਹੈ ਕਿ ਪੁੱਤ, ਇਹ ਤੇਰਾ ਤਾਊ ਲੱਗਦਾ ਹੈ, ਪਰ ਮੁੰਡਾ ਕਿੱਥੇ ਟਲਦਾ ਆ। ਤੁਸੀਂ ਵੀ ਵੇਖੋ ਇਹ ਪੂਰੀ ਵੀਡੀਓ ਤੇ ਵੀਡੀਓ ਦੇ ਅੰਤ ਵਿੱਚ ਆਪਣੇ ਵਿਚਾਰ ਥੱਲੇ ਕਮੈਂਟ ਬਾਕਸ ਵਿੱਚ ਜ਼ਰੂਰ ਸਾਂਝੇ ਕਰਿਓ।
ਮੈਨੂੰ ਆਈ ਲਵਾਓ, ਮੈਂ ਅੱਜ ਹੱਥ ਨਹੀਂ ਲਵਾਉਂਗਾ, ਹੱਥ ਨਹੀਂ ਲੱਗੂ।
ਐ ਕਿਵੇਂ ਲਵਾਏਗਾ? ਚੱਲ ਐ ਇੱਧਰ ਲਾ।
ਆ ਨਹੀਂ, ਹੱਥ ਨਹੀਂ ਲਵਾਓ ਮੈਨੂੰ।
ਹੱਥ ਤੇ ਨਹੀਂ ਲੱਗਦੇ ਟੀਕੇ ਇਹ।
ਆਈ ਲਾ ਦੋ ਫਿਰ, ਆਈ ਕਰਕੇ ਲਾਓ।
ਆਹ ਪੈ ਜਾ ਫਿਰ, ਲਿਆ ਲਿਆ ਲਾ ਦੇ।
ਆ ਨਹੀਂ, ਆਏ ਨਹੀਂ, ਮੈਂ ਨਹੀਂ ਤੇਰੀ ਦੁਕਾਨ ਤੇ।
ਹੋਰ ਕਿਵੇਂ?
ਚੱਲ ਹੋਰ ਕਿਤੇ ਲਵਾ ਕੇ ਆਨੇ ਆ,
ਹਾਏ ਹਾਏ, ਇਹ ਤਾਊ ਆ ਪੁੱਤ, ਤਾਊ।
ਹੋਰ ਕਿਤੇ ਲਵਾ ਕੇ ਆਨੇ ਜਾ।
ਉਹ ਟੀਕਾ ਤਾਂ ਲਵਾ ਲਾ ਫਿਰ, ਸਵੇਰੇ ਹੋਰ ਕਿਤੇ ਲਵਾ ਲਈ ਸੂਈ।
ਆ ਚੱਲ ਸਵੇਰੇ ਹੋਰ ਲ ਹੈ।
ਮੈਂ ਨਹੀਂ, ਹੋਰ ਕਿਤੇ ਲਵਾ ਕੇ ਜਾਂਦੇ ਆ, ਹੋਰ ਕਿਤੇ ਲਵਾ ਕੇ ਜਾ ਜਾਣਾ ਇਹਦੇ ਤੇ।
ਉਹ ਲਵਾ ਲਾ ਮੇਰਾ ਪੁੱਤ, ਲਵਾ ਲਾ, ਲਵਾ ਲਾ।
ਉਹ ਮੇਰੀ ਮੇਰੀ ਆ ਤਾਊ, ਤਾਊ ਨਾ ਆਪਣਾ ਮੋਬਾਈਲ ਦੇ ਦੂਗਾ ਅੱਜ ਆਪਦਾ।
ਚੱਲ ਪੈ ਜਾ, ਚੱਲ ਪੈ ਜਾ।
ਬੜੀ ਸਿਆਣੀ ਹੈ ਨਾ।